ਤੈਨੂੰ ਰੱਖ ਲੈਂਦੀ ਮੈਂ ਦੋ ਦਿਨ ਹੋਰ, ਤੈਨੂੰ ਦੋ ਦਿਨ ਹੋਰ ਮੈਂ ਰੱਖ ਲੈਂਦੀ।
ਗੋਲੀ ਦਾ ਨਾਂ ਕੀ ਸੀ ਪੱਕਾ? ਅਨਮੋਲ ਸਿੰਘ ਸੀ ਉਹ ਤਾਂ।
ਇਹ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਇਹਦਾ ਨਾਮ ਕੀ ਸੀ?
ਅਨਮੋਲ।
ਕੀ ਲੱਗਦਾ ਤੁਹਾਡਾ?
ਭਰਾ ਨੂੰ।
ਦੋਨੇ ਭੈਣ ਭਰਾ ਸੀ ਭਰਾਵਾ।
ਕਿਵੇਂ ਜਿਹੜੀ ਇਹ ਡੈਥ ਹੋਈ ਇਹਨਾਂ ਦੀ?
ਕੱਲ੍ਹ ਆਇਆ ਸੀ ਵੀਰੇ ਬਾਹਰੋਂ ਇਹ, ਉਸ ਤੋਂ ਬਾਅਦ ਫਿਰ ਬਾਹਰ ਚਲਾ ਗਿਆ। ਪੰਜ ਮਿੰਟ ਹੀ ਘਰੇ ਖੜਾ, ਪਾਣੀ ਪੀ ਕੇ ਪਾਸਪੋਰਟ ਵਗੈਰਾ ਡੈਡੀ ਨੂੰ ਫੜਾ ਕੇ, ਉਸ ਤੋਂ ਬਾਅਦ ਦੋ ਮੁੰਡੇ ਮੁੜ ਕੇ ਚੁੱਕ ਕੇ ਘਰੇ ਛੱਡ ਕੇ ਗਏ।
ਕਿਹੜੀ ਜਗ੍ਹਾ ਆਇਆ ਸੀਗਾ ਜੀ?
ਦੁਬਈ।
ਇਹ ਜਿਹੜੇ ਮੁੰਡਿਆਂ ਨਾਲ ਗਿਆ ਸੀ, ਉਹਨਾਂ ਤੋਂ ਪੁੱਛਿਆ ਨਹੀਂ ਤੁਸੀਂ ਕੀ ਗੱਲ ਹੋਈ?
ਉਹਨਾਂ ਤੋਂ ਪੁੱਛਿਆ ਸੀ, ਉਹ ਕਹਿੰਦੇ ਜੇ ਅਸੀਂ ਘਰੇ ਛੱਡ ਗਏ, ਉਹ ਕਹਿੰਦੇ ਫਿਰ ਅਸੀਂ ਕੁਛ ਗਲਤ ਕਰ।
ਅੱਛਾ, ਵੀ ਕੁਛ ਖਵਾਇਆ ਪਿਆ ਕਿ ਕੋਈ ਨਸ਼ਾ ਪੱਤਾ ਕਰਾਇਆ ਗਿਆ?
ਖਵਾਇਆ ਪਿਆ ਵੀਰੇ, ਇਹਦੀ ਬਾਂਹ ਦੇ ਉੱਤੇ ਟੀਕਾ ਲਾਇਆ ਗਿਆ, ਉਹ ਸਾਰੀ ਬਾਂਹ ਦੀ ਨਾੜ ਨੀਲੀ ਹੋਈ ਪਈ।
ਅੱਛਾ, ਚਿੱਟੇ ਦਾ ਟੀਕਾ ਲਾਇਆ।
ਹਾਂਜੀ।
ਜਦੋਂ ਘਰੇ ਛੱਡ ਕੇ ਗਏ ਉਦੋਂ ਅ, ਖਤਮ ਸੀ ਜਮਾਂ ਕਿ ਵੀ ਠੀਕ ਸੀਗਾ ਉਦੋਂ?
ਖਤਮ ਨਹੀਂ ਸੀ ਵੀਰੇ, ਥੋੜ੍ਹਾ ਥੋੜ੍ਹਾ ਠੀਕ ਸੀ। ਸਾਨੂੰ ਐਵੇਂ ਸੀ ਵੀ ਨੀਂਦਰਾ ਹੋਇਆ ਸ਼ਾਇਦ, ਉਹ ਪਾ ਗਈ, ਸਾਹ ਨਹੀਂ ਆਉਂਦਾ ਸੀ, ਫਿਰ ਥੋੜ੍ਹੇ ਟਾਈਮ ਬਾਅਦ ਹੀ ਪੂਰਾ ਹੋ ਗਿਆ।
ਹੂੰ। ਤੁਸੀਂ ਡਾਕਟਰ ਦੇ ਲਗਾਏ ਉਸ ਤੋਂ ਬਾਅਦ ਪਹਿਲਾਂ?
ਡਾਕਟਰ ਦੇ ਲੈ ਕੇ ਗਏ, ਡੀ ਐਮ ਵਾਲੇ ਡਾਕਟਰ ਦੇ ਲੈ ਕੇ ਗਏ, ਉਹਨਾਂ ਨੇ ਵੀ ਜਵਾਬ ਦਿੱਤਾ। ਉਸ ਤੋਂ ਬਾਅਦ ਅਸੀਂ ਮੋਗੇ ਵੀ ਲੈ ਕੇ ਗਏ।
ਜੀ, ਤੇ ਹੁਣ ਤੁਸੀਂ ਕੀ ਜਿਹੜੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਕਹਿਣਾ ਚਾਹੋਗੇ ਜਿਹੜੇ ਇਹੋ ਜਿਹੇ ਨਸ਼ੇ ਪੱਤੇ ਨਾਲ ਜਿਹੜੇ ਲੋਕਾਂ ਦੀ ਮੌਤ ਹੋ ਰਹੀ?
ਅਸੀਂ ਤਾਂ ਇਹੀ ਕਹਿੰਦੇ ਹਾਂ ਵੀਰੇ, ਮੈਂ ਤਾਂ ਕਹਿੰਦੀ ਜਿਹੜੇ ਨਸ਼ਾ ਵੇਚਦੇ ਉਹਨਾਂ ਦੇ ਆਪਦੇ ਪੁੱਤ ਮਰਨ, ਉਹਨਾਂ ਨੂੰ ਪਤਾ ਲੱਗੇ।
ਸਾਰਿਆਂ ਨਾਲੋਂ ਜ਼ਿਆਦਾ ਤਾਂ ਇੱਥੇ ਹੀ ਨਸ਼ਾ।
ਵਿਕ ਜਾਂਦੇ ਪਿੱਛੇ ਬਥੇਰੇ ਫੜੀ ਜਾਂਦੇ ਆ ਬਾਈ, ਬਥੇਰੇ ਵਿਕਦੇ ਆ, ਵਿਕੇ ਤੋਂ ਬਿਨਾਂ ਹੀ ਆ ਮਹੱਲੇ 'ਚ ਹੀ ਲੱਗਿਆ ਆ ਚਿੱਟਾ ਜਵਾਕ ਨੂੰ, ਆ ਮਹੱਲੇ 'ਚ ਹੀ ਲਾਇਆ ਇਹਨਾਂ ਨੇ।
ਹਾਂ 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 ਸਾਰਿਆਂ ਨਾਲੋਂ ਜ਼ਿਆਦਾ ਤਾਂ ਨਸ਼ਾ ਇੱਥੇ ਹੀ ਆ। ਹਾਂ,
ਅੱਛਾ, ਤੁਸੀਂ ਕਦੇ ਵੈਸੇ ਨਹੀਂ ਪ੍ਰਸ਼ਾਸਨ ਨੂੰ ਆਪ ਨਹੀਂ ਜਾ ਕੇ ਕੰਪਲੇਂਟ ਕੀਤੀ ਕੋਈ?
ਭਰਾਵਾ ਅਸੀਂ ਤਾਂ ਉੱਥੇ ਸਬਜ਼ੀ ਲਾਉਨੇ, ਸਾਡਾ ਤਾਂ ਸਬਜ਼ੀ ਦਾ ਕੰਮ ਆ, ਅਸੀਂ ਤਾਂ ਉੱਥੇ ਖੜੇ ਹੁੰਦੇ, ਅਸੀਂ ਤਾਂ ਰਾਤ ਨੂੰ ਵੜਦੇ ਹਨੇਰੇ ਘਰੇ ਦਸ ਵਜੇ
ਅਸੀਂ ਤਾਂ ਬਥੇਰਾ ਕੁਛ ਕਹੀ, ਕੋਈ ਗੱਲ ਹੀ ਨਹੀਂ ਸੁਣਦੇ।
ਹੂੰ।
ਤੜਕ। ਹੁਣ ਕੰਮਾਂ ਦੀ ਰਾਖੀ ਕਰਗੇ ਕਿ ਅਸੀਂ ਇਹਨਾਂ ਦੀਆਂ ਰਾਖੀਆਂ ਕਰਗੇ ਜਵਾਕਾਂ ਦੀਆਂ?
ਹਾਂ, ਇਹਨਾਂ ਦੀਆਂ ਰੱਖਾਂ।
ਦੱਸਦੇ ਕਰਕੇ ਖਾਣ ਵਾਲੇ ਬੰਦੇ ਦਿਹਾੜੀ, ਅਸੀਂ ਤਾਂ ਆਥਣ ਨੂੰ ਕਰਾਂਗੇ ਤਾਂ ਫੇਰ ਹੀ ਖਾਵਾਂਗੇ।
ਬੀਬੀ ਜੀ, ਇੱਕ ਨਾ ਹੋਰ ਗੱਲ ਸਾਹਮਣੇ ਆਉਂਦੀ ਵੀ ਜਿਵੇਂ ਕਈ ਵਾਰੀ ਜਿਵੇਂ ਪੁਲਿਸ ਪ੍ਰਸ਼ਾਸਨ, ਜਿਵੇਂ ਕਈ ਵੇਖਿਆ ਵੱਡੀਆਂ ਰੇਡਾਂ ਹੋਈਆਂ ਹੈ ਨਾ, ਵੀ ਵੱ ਉਹ ਪਿੱਛ- ਵੱਡੇ ਸ਼ਹਿਰਾਂ 'ਚ ਕੋਈ ਵੱਡਾ ਪੁਲਿਸ ਮੁਲਾਜ਼ਮ ਆਉਂਦਾ ਏ, ਅਤੇ ਕਈ ਵਾਰ ਵੇਖਿਆ ਤੁਸੀਂ ਵੀ ਜਦੋਂ ਉਹਨਾਂ ਦੇ ਮੁਲਾਜ਼ਮਾਂ ਨੇ ਆਉਣਾ ਹੁੰਦਾ, ਜਿਹੜੇ ਮੁੰਡੇ ਮੇਨ ਕੰਮ ਕਰਦੇ ਉਦੋਂ ਪਹਿਲਾਂ ਚਲੇ ਜਾਂਦੇ ਆ ਕਿਤੇ ਨਾ ਕਿਤੇ।
ਮੈਂ ਭਰਾਵਾ ਅਸੀਂ ਤਾਂ ਤੈਨੂੰ ਦੱਸਿਆ, ਸਾਨੂੰ ਤਾਂ ਪਤਾ ਹੀ ਨਹੀਂ, ਇੱਥੇ ਇੱਥੇ ਹੀ ਮਹੱਲੇ 'ਚ ਹੀ ਸਾਰਾ ਕੁਝ ਹੋਈ ਜਾਂਦਾ, ਸਾਨੂੰ ਤਾਂ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ ਕਿਹੜਾ ਵੇਚਦਾ ਤੇ ਕਿਹੜਾ ਲਵਾਉਂਦਾ ਏ।
ਇੱਥੇ ਤਾਂ ਐਂ ਹੀ ਰਹਿੰਦਾ ਇੱਥੇ। ਹਾਂ, ਇੱਥੇ ਤਾਂ ਮਹੱਲਾ ਇੱਥੇ ਚੱਲਦਾ ਹੀ ਇਹ ਕੰਮ ਦਾਰੂ ਦਾ ਤੇ ਚਿੱਟੇ ਦਾ ਹੀ ਹੈ ਇੱਥੇ ਤਾਂ।
ਸਾਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਕਿਸੇ ਦਾ ਮਰ ਜਾਂਦਾ ਵੀ ਫਲਾਨੇ ਨੇ ਚਿੱਟਾ ਲਵਾਤਾ।